ਰਾਹੀ ਦਿਲਾਂ ਦੀ ਦਿਲਾਂ ਨੂੰ ਰਾਹ ਹੁੰਦੀ, ਨਿਕਲ ਦਿਲਾਂ ਨੂੰ ਆਈ ਹਾਂ ਮੈਂ। ਚੁਣਵੇਂ ਫੁੱਲ ਪਰੋ ਕੇ ਗਦਰੀਆਂ ਨੇ ਸੋਹਣਾ ਮਹਿਕਦਾ ਹਾਰ ਬਣਾਈ ਹਾਂ ਮੈਂ। ਕੱਠੀ ਭਾਪ ਕਰਕੇ ਦਿਲ ਦੀ ਦਰ ਦਰ ਦੀਆਂ ਨੇ ਕੌਮੀ ਜੋਸ਼ ਦੀ ਨਹਿਰ ਵਗਾਈ ਹਾਂ ਮੈਂ। ਮੋਤੀ ਛਾਂਟ ਕੇ ਸੱਤਾਂ ਹੀ ਸਾਗਰਾਂ ਦੇ ਨਵਾਂ ਲੱਖਾਂ ਦਾ ਹਾਰ ਸਜਾਈ ਹਾਂ ਮੈਂ। ਮੁਰਦਾ ਕੌਮ ਨੂੰ ਫੇਰ ਜਿਉਣ ਵਾਲੀ ਜੀਣ ਬੂਟੀ ਹਾਂ, ਗਦਰ ਅਕਸੀਰ ਹਾਂ ਮੈਂ। ਧਨੀ ਬਾਦਸ਼ਾਹ ਪੋਪ ਲੁਟੇਰਿਆਂ ਦੇ ਲਮਕੀ ਸਿਰਾਂ ਤੇ ਤੇਜ਼ ਸ਼ਮਸ਼ੀਰ ਹਾਂ ਮੈਂ। ਮਦਦਗਾਰ ਮਜ਼ਲੂਮ ਤੇ ਆਜਜ਼ਾਂ ਦੀ, ਹੈਂਕੜ ਬਾਝ ਬੇਦਰਦਾਂ ਦੀ ਪੀਰ ਹਾਂ ਮੈਂ। ਪੂੰਜੀ ਤੰਦੂਏ ਦੇ ਬੰਧਨੋਂ ਕੱਢ ਨਿਰਧਨ ਸ਼ਾਦ ਕਰਨ ਨੂੰ ਬੇਨਜ਼ੀਰ ਹਾਂ ਮੈਂ। ਕੌਮਾਂ ਜਿਹੜੀਆਂ ਨੇ ਸਮਝੀ ਰਮਜ਼ ਮੇਰੀ, ਉਹਨਾਂ ਪੀਤਾ ਹੈ ਆਬੇ ਹਯਾਤ ਮਮਜੂ। ਦਸਤਾ ਤੇਜ਼ ਤਲਵਾਰ ਦਾ ਹੱਥ ਜਿਸ ਦੇ ਹੱਥੀਂ ਉਸ ਦੇ ਸਭ ਕਰਾਮਾਤ ਸਮਝੋ। ਨੁਸਖ਼ਾ ਆਜ਼ਮੂਦਾ ਜਿਸ ਨੇ ਵਰਤਿਆ ਏ, ਵਧੇ ਫੁੱਲੇ ਉਹ ਦਿਨੇ ਤੇ ਰਾਤ ਸਮਝੋ। ਗਦਰ ਮੁਰਸ਼ਦ ਤਬੀਬ ਗੁਲਾਮ ਦਾ ਏ, ਅੱਗੇ ਲੁਕਮਾਨ ਵੀ ਮਾਤ ਸਮਝੋ। ਮੇਰੀ ਆਰਜ਼ੂ ਕਰਾਂ ਸਮਾਜ ਅੰਦਰ ਨਵੀਂ ਰੂਹ ਕਰਕੇ ਇਨਕਲਾਬ ਪੈਦਾ, ਉਲਟਾ ਤਖਤ ਹਕੂਮਤਾਂ ਜਾਬਰਾਂ ਦੇ ਕਰੀਂ ਜ਼ਾਲਮਾ ਕਰ ਇਜ਼ਤਰਾਬ ਪੈਦਾ। ਅੰਤਮ ਸਾਹਾਂ ਤੇ ਸਿਸਕਦੇ ਹਿੰਦ ਦੇ ਵਿੱਚ ਨਵਾਂ ਜ਼ਿੰਦਗੀ ਕਰਾਂ ਸ਼ਤਾਬ ਪੈਦਾ। ਦੇ ਕੇ ਕਿਰਤੀਆਂ ਦੇ ਹੱਥੀਂ ਰੋਜ਼ ਹਰ ਥਾਂ ਨਵਾਂ ਕਰ ਦਿਆਂ ਦੁਨੀਆ 'ਚ ਬਾਬ ਪੈਦਾ। ਸਭਨਾਂ ਹਿੰਦੀਆਂ ਗਦਰ ਕਰਾਂ ਚੇਤੇ, ਦਿੱਤਾ ਗੂੰਜ ਨੇ ਫਰਜ਼ ਨਿਭਾ ਆਪਣਾ, ਦਿੱਤਾ ਲਬਾਂ ਨੂੰ ਅੰਮ੍ਰਿਤ ਦਾ ਲਾ ਬਾਟਾ, ਕਰੋ ਪੀ ਕੇ ਰੋਗ ਸਾਫ਼ ਆਪਣਾ। ਉੱਠ ਲੜਾਂਗੇ, ਕਰਾਂਗੇ ਕੁਛ ਹਾਸਲ, ਲੈਣਾ ਹੋਰ ਕੀ ਅਸਾਂ ਗਵਾ ਆਪਣਾ। ਉਠੋ ਛਣਕ ਜੁੱਸਾ, ਹੱਥੀਂ ਤੇਗ ਗੁੱਠਾ, ਦੇਸ਼ ਹਿੰਦੀਓ ਲਓ ਛੁਡਾ ਆਪਣਾ। ਉਮਰਾਂ ਗਾਲੀਆਂ ਕੋਡੀਆਂ ਖੇਡ ਜਿਨ੍ਹਾਂ ਗਦਰ ਲਾਲ ਦੀ ਘੱਟ ਪਛਾਣ ਕਰਸਨ, ਚੁੱਕੀ ਸਦੀਆਂ ਗੁਲਾਮੀ ਦੀ ਛੱਟ ਸਿਰ ਤੇ ਗ਼ਦਰ ਦੋ ਚੰਦ ਬਲਵਾਨ ਕਰਸਨ, ਥੋੜ੍ਹੇ ਲੜਨਗੇ ਸ਼ੇਰ ਲਲਕਾਰ ਵੈਰੀ, ਲੱਖਾਂ ਭੇਡਾਂ ਕੀ ਵਿੱਚ ਮੈਦਾਨ ਕਰਸਨ। ਚੁੱਕਣ ਤੇਗ ਜੋ ਦੇਸ਼ ਦੀ ਆਣ ਬਦਲੇ, ਰੋੜਨ ਨਾਮ ਇਨਕਲਾਬ ਜਹਾਨ ਕਰਸਨ, ਰੋੜਨ ਨਾਮ ਇਨਕਲਾਬ ਜਹਾਨ ਕਰਸਨ, ਰੋੜਨ ਨਾਮ ਇਨਕਲਾਬ ਜਹਾਨ ਕਰਸਨ।
ਰਸਲੀਨ ਕੌਰ ਨਾਮ ਦੇ ਨਾਲ ਬਹੁਤ ਜਸਟਿਸ ਕੀਤਾ ਇਹਨਾਂ ਨੇ, ਆਵਾਜ਼ ਦੇ ਵਿੱਚ ਬਹੁਤ ਰਸ ਸੀ। ਮੈਂ ਦੁਆ ਕਰਦੀ ਹਾਂ ਕਿ ਇਸੇ ਤਰ੍ਹਾਂ ਹੀ ਗਾਉਂਦੇ ਰਹਿਣ। ਔਰ ਸਪੈਸ਼ਲੀ ਜਿਹੜਾ ਇਹਨਾਂ ਨੇ ਚੂਜ਼ ਕੀਤਾ ਗਦਰ ਲਹਿਰ ਦੇ ਵਿੱਚੋਂ, ਇਹ ਜਿਹੜੀ ਨਜ਼ਮ ਤੁਹਾਡੀ ਨਜ਼ਰ ਕੀਤੀ ਗਈ ਹੈ, ਤਾੜੀਆਂ ਇੱਕ ਵਾਰ ਫੇਰ ਇਹਨਾਂ ਦੇ ਨਾਮ। ਸੋ ਸਟੇਜ ਤੇ ਮੈਂ ਸੱਦਾ ਦੇਣ ਜਾ ਰਹੀ ਹਾਂ ਜੀ ਜਸਮੀਤ ਹੁੰਦਲ ਜੀ ਔਰ ਜਸਵੀਰ ਬਰਾੜ ਜੀ, come on the stage. ਆਪਾਂ ਇਹਨਾਂ ਨੂੰ ਸਨਮਾਨ ਚਿੰਨ੍ਹ ਦਈਏ ਜੀ, ਮੈਂਬਰ ਸਾਹਿਬਾਨ ਆਰਗੇਨਾਈਜੇਸ਼ਨ ਦੇ। ਜਸਮੀਤ ਹੁੰਦਲ ਜੀ ਔਰ ਜਸਵੀਰ ਬਰਾੜ। ਨਿਕੋਲ ਜੀ, ਜੇਕਰ ਮੇਰੀ ਆਵਾਜ਼ ਸੁਣ ਰਹੇ ਆ ਤਾਂ ਵੀ ਸਟੇਜ ਤੇ ਆ ਜਾਓ ਜੀ। ਨਿਕੋਲ। ਸੋ ਸਨਮਾਨ ਚਿੰਨ੍ਹ ਦਿਓ ਜੀ ਇਹਨਾਂ ਨੂੰ। ਕਮਿਊਨਿਟੀ ਲਈ ਬੜਾ ਪ੍ਰਾਊਡ ਹੁੰਦਾ ਹੈ ਜਦੋਂ ਕਮਿਊਨਿਟੀ ਦੇ ਵਿੱਚੋਂ ਬੁਲਾਰੇ ਨਿਕਲਦੇ ਆ, ਜਦੋਂ ਕਮਿਊਨਿਟੀ ਦੇ ਵਿੱਚੋਂ ਚੰਗੇ ਪੜ੍ਹੇ ਲਿਖੇ ਆਫੀਸਰ ਸਾਡੀ ਕਮਿਊਨਿਟੀ ਨੂੰ ਸਰਵ ਕਰਦੇ ਆ, ਬੜਾ ਪ੍ਰਾਊਡ ਹੁੰਦਾ, ਪਲੇਅਰ ਨਿਕਲਦੇ ਆ। ਔਰ ਹਮੇਸ਼ਾ ਸਪੋਰਟ ਕਰਿਆ ਕਰੋ, ਭਾਵੇਂ ਉਹ ਆਰਟ ਆ, ਭਾਵੇਂ ਉਹ ਸਪੀਚਸ ਆ, ਭਾਵੇਂ ਪੜ੍ਹਾਈ ਲਿਖਾਈ ਆ। ਸੋ ਮੀਡੀਆ ਦਾ ਧੰਨਵਾਦ ਕਰਦੀ ਹਾਂ ਜੀ, ਹਰਸੁਖ ਟੀਵੀ ਬੜੇ ਲੰਬੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ। ਲਾਈਵ ਚੱਲ ਰਿਹਾ ਮੈਨੂੰ ਲੱਗਦਾ ਪ੍ਰੋਗਰਾਮ, ਸੋ ਲਾਈਵ ਚੱਲ ਰਿਹਾ ਜੀ, ਰਿਕਾਰਡਡ ਆ ਜੀ। ਸੋ ਦੇਸ਼ ਦੁਆਬਾ ਜੀ ਤੋਂ ਭਾਜੀ ਪਹੁੰਚੇ ਆ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਵੀ। ਔਰ ਇਸ ਦੇ ਨਾਲ ਹੀ ਰੇਡੀਓ ਪੰਜਾਬ ਦੀ ਟੀਮ ਬੇਕਰਸਫੀਲਡ ਤੋਂ ਪਹੁੰਚੀ ਹੋਈ ਹੈ, ਨਾਜ਼ਰ ਸਿੰਘ ਕੁਨਰ ਜੀ, ਉਹਨਾਂ ਦੇ ਨਾਲ ਮੈਂਬਰ ਸਾਹਿਬਾਨ ਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ ਜੀ।
I'm Professor Nicole from UC Davis, and I just wanted to add one thing, which is, you know, Rasleen Kaur is the great-great granddaughter of a Gadri Baba who was hanged. And, you know, the future of this movement, you know, lies in the souls and the hearts of young people here like Rasleen. And she just gave up, she's a graduate of UC Davis, and she gave up a very prestigious profession As a financial consultant in order to dedicate her life full-time to the Sangat, because she's such a talented classical Gurbani vocalist. And I hope she's gonna start a Sikh Music Academy here in the Central Valley, and I hope with the Sangat's help, we can start like a new era of young people who are dedicating themselves to the Sangat. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।